ਬਹੁਤ ਹੀ ਸਤਿਕਾਰਯੋਗ ਅਧਿਆਪਕ ਸਾਥੀਓ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੌਸਮ ਬਹੁਤ ਜ਼ਿਆਦਾ ਠੰਡਾ, ਬਹੁਤ ਜ਼ਿਆਦਾ ਧੁੰਦ ਛਾਈ ਹੋਈ ਹੈ। ਵੈਸੇ ਤਾਂ ਰੋਜ਼ ਹੀ ਧੁੰਦ ਹੁੰਦੀ ਹੈ 2-3 ਘੰਟੇ, ਪਰ ਅੱਜ ਲੰਬਾ ਸਮਾਂ ਹੋ ਗਿਆ ਨਾ, ਸਵੇਰ ਤੋਂ ਲੈ ਕੇ ਹੁਣ ਤੱਕ ਕਿੰਨਾ ਹੀ ਸਮਾਂ ਹੋ ਗਿਆ। ਅੱਜ ਸੂਰਜ ਦਿਖਾਈ ਨਹੀਂ ਦੇ ਰਿਹਾ, ਫਿਰ ਵੀ ਧੁੰਦ ਹੁਣ ਵੀ ਛਾਈ ਹੋਈ ਹੈ ਅਤੇ ਠੰਡ ਬਹੁਤ ਜ਼ਿਆਦਾ ਅੱਜ। ਅਤੇ ਇੰਨੀ ਮਤਲਬ ਤਕਲੀਫਾਂ ਭਰੀ ਜ਼ਿੰਦਗੀ ਜਿਉਂਦਿਆਂ ਸੰਘਰਸ਼ ਕਰ ਰਹੇ ਹਾਂ, ਇੰਨਾ ਮਤਲਬ ਔਖਾ ਸੰਘਰਸ਼ ਕਰ ਰਹੇ ਹਾਂ, ਉਹਦਾ ਇੱਕ ਵੱਡਾ ਰੀਜ਼ਨ ਹੈ, ਉਹਦਾ ਕਾਰਨ ਹੈਗਾ ਵੀ ਜਿਵੇਂ ਸਰਕਾਰ ਨੇ ਨਾ ਬਹੁਤ ਜ਼ਿਆਦਾ ਪਾਵਰ ਵਰਤ ਕੇ, ਬਹੁਤ ਜ਼ਿਆਦਾ ਵੱਡੇ ਸ਼ਬਦ ਵਰਤ ਕੇ ਜਿਵੇਂ ਸਾਨੂੰ ਪੱਕਾ ਕੀਤਾ ਸੀ ਜਾਂ ਪੱਕੇ ਕਰਨ ਦਾ ਤਰੀਕਾ ਸਮਾਜ 'ਚ ਪੇਸ਼ ਕੀਤਾ ਸੀ, ਉਹ ਸਾਡੇ ਲਈ ਘਾਤਕ ਹੈ। ਉਸ ਚੀਜ਼ ਨੂੰ ਤੋੜਨ ਵਾਸਤੇ ਜਾਂ ਇਹ ਕਹਿ ਲਓ ਵੀ ਪੰਜਾਬ ਸਰਕਾਰ ਨੇ ਸਾਡੀ ਘੱਟ ਤਨਖਾਹ ਦਾ ਫਾਇਦਾ ਉਠਾਉਂਦਿਆਂ, ਸਾਡੀ ਮਤਲਬ ਲਾਚਾਰੀ ਜਿਹੀ ਦਾ ਫਾਇਦਾ ਉਠਾਉਂਦਿਆਂ ਸਰਕਾਰ ਨੇ ਸਾਡੇ ਆਪਦੇ ਹੀ ਭੈਣ ਭਰਾਵਾਂ ਨੂੰ ਆਪਣੇ ਚੁੰਗਲ 'ਚ ਲੈ ਲਿਆ ਸੀ, ਆਪਣੀ ਬੋਲੀ ਬੁਲਵਾ ਲਈ ਸੀਗੀ ਅਤੇ ਸਾਨੂੰ ਜਿਹੜੇ ਮੁੱਖ ਜਿਹੜੇ ਇੱਕ ਮੁਲਾਜ਼ਮ ਦੇ, ਰੈਗੂਲਰ ਮੁਲਾਜ਼ਮ ਦੇ ਜਿਹੜੇ ਲਾਭ ਹੁੰਦੇ ਆ, ਉਹਦੇ ਬੈਨੀਫਿਟ ਹੁੰਦੇ ਆ, ਉਹਦੀ ਜਿਹੜੀ ਪ੍ਰੋਪਰ ਜੋਬ ਹੁੰਦੀ ਆ, ਤਨਖਾਹ ਦਾ ਪੈਟਰਨ ਹੁੰਦਾ ਜਿਹੜਾ, ਉਹ ਤੋਂ ਪਾਸੇ ਰੱਖ ਲਿਆ ਸੀ ਅਤੇ ਇੱਕ ਉੱਕਣ ਪੁੱਕੀ ਤਨਖਾਹ ਦਾ ਵਾਧਾ ਦੇ ਕੇ ਉਹਨੂੰ ਪੇਸ਼ ਐਜ ਏ ਰੈਗੂਲਰ ਮੁਲਾਜ਼ਮ ਦੇ ਤੌਰ 'ਤੇ ਕਰ ਦਿੱਤਾ ਸੀ ਅਤੇ ਪਬਲਿਸਿਟੀ ਵੀ ਇੰਨੀ ਕਰਵਾਈ ਸੀ ਵੀ ਜਿਹੜੀ ਹੱਦੋਂ ਵੱਧ, ਮਤਲਬ ਹਰੇਕ ਸਕੂਲ ਦੇ ਵਿੱਚ ਫੰਕਸ਼ਨ ਰਖਾਉਣੇ, ਹਾਰ ਪਵਾਉਣੇ, ਡੀਜੇ ਚਲਾਉਣੇ, ਸੌ ਕੁਛ ਕਰਨਾ, ਅੱਜ ਤੱਕ ਨਹੀਂ ਹੋਇਆ ਸਮਾਜ 'ਚ। ਜਿਹੜੇ ਮੁਲਾਜ਼ਮ ਨੂੰ ਸਾਰੇ ਲਾਭ ਮਿਲਦੇ ਹੁੰਦੇ ਆ ਅਤੇ ਉਹ ਰੈਗੂਲਰ ਹੋ ਜਾਵੇ, ਤਾਂ ਕਦੇ ਵੀ ਇਤਿਹਾਸ 'ਚ ਇੰਨੀ ਪਬਲਿਸਿਟੀ ਨਹੀਂ ਕਰੀ ਹੋਣੀ ਅਤੇ ਜਿੰਨੀ ਥੋੜ੍ਹੀ ਜਿਹੀ ਤਨਖਾਹ ਵਾਧੇ ਨਾਲ ਕਰ ਦਿੱਤੀ ਸੀ। ਤੁਸੀਂ ਗੱਲਾਂ ਸਾਰੀਆਂ ਮੇਰੀਆਂ ਸਮਝਦੇ ਹੋ। ਸੋ ਉਹਨਾਂ ਚੀਜ਼ਾਂ ਨੂੰ, ਉਹ ਚੀਜ਼ ਨੂੰ ਤੋੜਨ ਵਾਸਤੇ, ਉਹ ਪੇਸ਼ ਕੀਤੇ ਹੋਏ ਪ੍ਰੋਪੋਗੰਡੇ ਨੂੰ, ਉਸ ਪਾਏ ਹੋਏ ਪਰਦੇ ਨੂੰ, ਮੁੱਖ ਮੰਗਾਂ 'ਤੇ, ਲਾਭਾਂ 'ਤੇ, ਸਾਰੇ ਡੀਏ ਭੱਤਿਆਂ 'ਤੇ ਪਾਏ ਹੋਏ ਪਰਦੇ ਨੂੰ ਅਸੀਂ ਪਾਸੇ ਕਰਨ ਦੇ ਲਈ, ਮੁੱਖ ਮੰਗ ਨੂੰ ਉਜਾਗਰ ਕਰਨ ਦੇ ਲਈ ਇੰਨੀ ਤਕਲੀਫ ਭਰਿਆ ਸੰਘਰਸ਼ ਕਰ ਰਹੇ ਹਾਂ ਔਰ ਇਹ ਜ਼ਰੂਰੀ ਵੀ ਸੀਗਾ। ਅਸੀਂ ਨਾ ਮਤਲਬ ਹਰ ਪੁਆਇੰਟ 'ਤੇ, ਨਿੱਕੀ ਨਿੱਕੀ ਗੱਲ 'ਤੇ ਬੜੀ ਡੂੰਘਾਈ ਨਾਲ ਵਾਚ ਕਰਦੇ ਹਾਂ, ਹਰੇਕ ਗੱਲ ਨੂੰ ਵਾਚ ਕਰਦੇ ਹਾਂ, ਸੋਚਦੇ ਹਾਂ, ਵਿਚਾਰ ਚਰਚਾ ਕਰਦੇ ਹਾਂ, ਬੁੱਧੀਜੀਵੀ ਲੋਕਾਂ ਦੀ ਸਲਾਹ ਲੈਂਦੇ ਹਾਂ। ਜੇ ਅਸੀਂ ਐਸੇ ਗੱਲ ਨੂੰ ਵੀ ਸਾਡਾ ਆਹ ਰਹਿੰਦਾ ਅਤੇ ਸਰਕਾਰ ਨੇ ਸਾਨੂੰ ਐਂ ਪੇਸ਼ ਕੀਤਾ, ਇਹ ਇਸ ਗੱਲ ਨੂੰ ਅਸੀਂ ਘਰੇ ਬੈਠ ਕੇ ਪੇਸ਼ ਕਰਦੇ ਤਾਂ ਸਾਡੀ ਗੱਲ ਇੰਨੀ ਉੱਠਣੀ ਨਹੀਂ ਸੀ, ਸਾਡੇ ਲੋਕਾਂ ਦੇ ਪੱਲੇ ਨਹੀਂ ਪੈਣੀ ਸੀ। ਉਹਦਾ ਕਾਰਨ ਕੀ ਸੀ? ਇੱਕ ਤਾਂ ਸਰਕਾਰ ਨੇ ਆਪਦਾ ਜ਼ੋਰ ਹੋਰ ਵੱਧ ਲਾ ਦੇਣਾ ਸੀ, ਬੋਰਡ ਲਾ ਦੇਣੇ ਸੀ, ਪਬਲਿਸਿਟੀਆਂ ਹੋਰ ਕਰ ਦੇਣੀਆਂ ਸੀ, ਜਿਹੜੀਆਂ ਅਸੀਂ ਸਰਕਾਰ ਨੂੰ ਰੋਕਿਆ, ਸਰਕਾਰ ਸਾਡੇ ਸੰਘਰਸ਼ ਦੇ ਕਰਕੇ ਰੁਕੀ ਆ। ਦੂਸਰੀ ਗੱਲ, ਜਿਹੜੇ ਸਾਡੇ ਸਾਥੀ ਆਪਦੇ ਹੀ ਭੈਣ ਭਰਾ ਜਿਹੜੇ ਸਰਕਾਰ ਦੇ ਪਾਸੇ, ਸਰਕਾਰ ਵਾਲੇ ਚੁੰਗਲ 'ਚ ਫਸ ਗਏ ਸੀ, ਸਰਕਾਰ ਦੀ ਬੋਲੀ ਬੋਲਣ ਲੱਗ ਗਏ ਸੀ, ਉਹ ਸਰਕਾਰ ਦੀ ਚਾਲ ਹੁੰਦੀ ਹੈ। ਸਾਡੇ ਲੋਕ ਥੋੜ੍ਹੀ ਚਾਹੁੰਦੇ ਹੁੰਦੇ ਨੇ ਵੀ ਸਾਨੂੰ ਨਾ ਮਿਲੇ। ਵਿਚਾਰਿਆਂ ਨੂੰ ਪਤਾ ਹੀ ਨਹੀਂ ਲੱਗਿਆ ਸੀ ਉਹਨਾਂ ਨੂੰ ਵੀ ਕੀ ਹੋ ਗਿਆ, ਕੀ ਨਹੀਂ ਹੋ ਗਿਆ, ਪ੍ਰੋਪਰ ਗਿਆਨ ਵੀ ਨਹੀਂ ਸੀ ਕੁਛ ਕੁਛ, ਥੋੜ੍ਹੀ ਜਿਹੀ ਚਮਕ ਦਮਕ 'ਚ ਆ ਗਏ ਸੀਗੇ।
ਮਤਲਬ ਕੁਛ ਇਹੋ ਜਿਹੇ ਕਾਰਨ ਹੋ ਗਏ ਸਾਡੇ ਲੋਕਾਂ ਤੋਂ, ਇਹੋ ਜਿਹੀਆਂ ਗੱਲਾਂ ਕਾਰਨ ਇਹੋ ਜਿਹੇ ਹਾਲਾਤ ਪੈਦਾ ਕਰਵਾ ਦਿੱਤੇ ਗਏ ਸਾਡੇ ਆਪਦੇ ਭੈਣ ਭਰਾਵਾਂ ਵੱਲੋਂ ਵੀ ਜਿਵੇਂ ਸਭ ਕੁਛ ਹੋ ਗਿਆ ਹੁੰਦਾ, ਇੱਦੋਂ ਬਾਅਦ ਸਾਨੂੰ ਕਾਸੇ ਦੀ ਲੋੜ ਨਹੀਂ ਹੈਗੀ। ਤਾਂ ਉਹ ਸਾਨੂੰ ਘਰੇ ਬੈਠਿਆਂ ਨੂੰ ਬੋਲਣ ਉਹਨਾਂ ਨੇ ਦੇਣਾ ਨਹੀਂ ਸੀ। ਉਹਨਾਂ ਨੇ ਤਾਂ ਵੱਧ ਵੱਧ ਕੇ ਸਰਕਾਰ ਦੀ ਪਬਲਿਸਿਟੀ ਕਰਨੀ ਸੀ, ਫੋਟੋਆਂ ਖਿਚਾਉਣੀਆਂ ਸੀ, ਫੰਕਸ਼ਨ ਕਰਨੇ ਸੀਗੇ, ਮੰਤਰੀ ਸੰਤਰੀਆਂ ਦੇ ਹਾਰ ਪਾਉਣੇ ਸੀ, ਬੁਲਾਉਣਾ ਸੀਗਾ। ਤਾਂ ਸਾਡੀ ਗੱਲ ਘਰੇ ਬੈਠਿਆਂ ਤੋਂ ਕਿਸੇ ਨੇ ਨਹੀਂ ਸੁਣਨੀ ਸੀ, ਸਾਡੀ ਗੱਲ ਉਜਾਗਰ ਨਹੀਂ ਹੁੰਦੀ ਸੀ ਘਰੇ ਬੈਠਿਆਂ ਤੋਂ। ਤਾਂ ਸਾਨੂੰ ਆਹ ਹੱਡ ਚੀਰਵੀਂ ਠੰਡ 'ਚ, ਧੁੱਪਾਂ, ਗਰਮੀਆਂ, ਸਰਦੀਆਂ, ਮੀਂਹਾਂ ਦੇ ਵਿੱਚ ਆਹ ਸੰਘਰਸ਼ ਕਰਨਾ ਪਿਆ। ਅਸੀਂ ਸੋਚ ਸਮਝ ਕੇ ਕਰਿਆ ਵੀ ਇਹ ਸਾਨੂੰ ਝੱਲਣਾ ਪਊਗਾ ਜੇ ਅਸੀਂ ਆਪਣੀ ਅਸਲੀ ਮੰਗ ਨੂੰ, ਜਿਵੇਂ ਪਹਿਲਾਂ ਕੱਚਿਆਂ ਦੀ ਮੰਗ ਹੁੰਦੀ ਸੀ ਸਾਨੂੰ ਪੱਕੇ ਕਰੋ, ਸਿਰ ਤੋੜ ਯਤਨ ਲਾ ਕੇ ਮੰਗ ਨੂੰ ਅਸੀਂ ਪੇਸ਼ ਕਰਦੇ ਹੁੰਦੇ, ਤਾਂ ਉਹ ਮੰਗ ਕਿਤੇ ਖਤਮ ਹੋ ਗਈ ਸੀ। ਹੁਣ ਕੱਚੇ ਪੱਕੇ ਹੋ ਗਏ, ਪਰ ਉਹਨਾਂ ਨੇ ਸਾਰੇ ਲਾਭ ਲੈਣੇ ਆ ਪੱਕਿਆਂ ਵਾਲੇ, ਅਤੇ ਜੇ ਉਹ ਲਾਭ ਨਹੀਂ ਮਿਲਦੇ ਤਾਂ ਉਹ ਕੱਚੇ ਹੀ ਨੇ, ਬਸ ਤਨਖਾਹ ਆ ਗਈ ਇਕੱਲੀ। ਇਹ ਸਮਝਾਉਣ ਦੇ ਲਈ ਅਸੀਂ ਇੰਨੀ ਮਿਹਨਤ, ਇੰਨੀ ਮਤਲਬ ਔਖੀ ਲੜਾਈ ਲੜ ਰਹੇ ਹਾਂ, ਹੁਣ ਵੀ ਲੜੀ ਜਾਂਦੇ ਹਾਂ ਕੰਟੀਨਿਊਸ। ਹੁਣ ਸਾਨੂੰ ਇਹਦਾ ਪਤਾ ਲੱਗ ਗਿਆ ਵੀ ਹਰੇਕ ਖਾਨੇ 'ਚ, ਹਰੇਕ ਦਿਮਾਗ 'ਚ ਗੱਲ ਅਸੀਂ ਪਾਤੀ, ਹਰੇਕ ਬੰਦੇ ਤੱਕ ਗੱਲ ਪਹੁੰਚਾਤੀ ਵੀ ਆਹ ਚੀਜ਼ ਆਏਂ ਆ, ਹਰੇਕ ਦੇ ਪੱਲੇ ਵੀ ਪੈ ਗਈ। ਹੁਣ ਸਾਡੀ ਲੜਾਈ ਦਾ ਅਗਲਾ ਸਟੈਪ ਇਹ ਆ ਵੀ ਇਹ ਸਾਰੇ ਲੋਕ ਹੁਣ ਇੱਕ ਰਸਤੇ ਪੈ ਜਾਣ ਇਸ ਚੀਜ਼ ਨੂੰ ਪ੍ਰਾਪਤ ਕਰਨ ਵਾਸਤੇ। ਅੱਛਾ, ਮਹੀਨੇ ਰਹਿ ਗਏ ਮਿੱਤਰੋ 2, ਜਨਵਰੀ ਅਤੇ ਫਰਵਰੀ ਪੂਰਾ। ਜੇ ਤਾਂ ਲੜਾਈ ਕਾਫਲੇ ਦੇ, ਵੱਡੇ ਕਾਫਲੇ ਦੇ ਰੂਪ ਵਿੱਚ ਲੜ ਲਓਗੇ ਤਾਂ ਪ੍ਰਾਪਤੀ ਤੁਹਾਡੇ ਕਦਮਾਂ 'ਚ ਹੋਊਗੀ। ਜੇ ਲੜਾਈ ਨਹੀਂ ਲੜੋਗੇ ਤਾਂ ਅਸੀਂ ਅੱਜ ਜਿੱਤੇ ਪਏ ਹਾਂ, ਕੱਲ੍ਹ ਨੂੰ ਵੀ ਜਿੱਤੇ ਹੋਵਾਂਗੇ। ਇਹ ਲੜਾਈ ਤੁਹਾਡੇ ਲਈ ਅਸੀਂ ਪੈਦਾ ਕਰਤੀ, ਖੜ੍ਹੀ ਕਰਤੀ, ਉਜਾਗਰ ਕਰਤੀ, ਸੁਚੇਤ ਕਰਤਾ, ਗਿਆਨ ਦੇਤਾ ਵੀ ਆਹ ਚੀਜ਼ਾਂ ਰਹਿੰਦੀਆਂ ਨੇ। ਤੁਹਾਨੂੰ ਵੀ ਪਤਾ ਲੱਗ ਗਿਆ ਵੀ ਜੇ ਨਾ ਮਿਲੀਆਂ ਤਾਂ ਬਰਬਾਦੀ ਵਾਲਾ ਹੀ ਕੰਮ ਹੈ, ਸਿਰਫ ਇਕੱਲੀ ਤਨਖਾਹ ਹੈ, ਹੋਰ ਕੁਛ ਨਹੀਂ ਹੈਗਾ। ਸਭ ਦੇ ਖਾਨਿਆਂ 'ਚ ਗੱਲ ਪੈ ਗਈ। ਹੁਣ ਮੈਂ ਬੇਨਤੀ ਸਾਰਿਆਂ ਨੂੰ ਹੱਥ ਜੋੜ ਕੇ ਪਹਿਲਾਂ ਵੀ ਕਰਦਾ ਰਿਹਾ, ਹੁਣ ਵੀ ਕਰੂੰਗਾ ਵੀ ਹੁਣ ਸਰਕਾਰ ਦੀ ਓਨੀ ਬੋਲੀ ਨਾ ਬੋਲੋ, ਹੁਣ ਸਰਕਾਰ ਦੀ ਤਰਫਦਾਰੀ ਨਾ ਕਰੋ। ਜੇ ਸਰਕਾਰ ਦੀ ਤਰਫਦਾਰੀ ਕਰਾਂਗੇ ਤਾਂ ਉਹਦੇ ਨਾਲ ਅਸੀਂ ਆਪਦੇ ਪਰਿਵਾਰਾਂ ਨੂੰ ਮਤਲਬ ਘਾਤਕ ਸਥਿਤੀ 'ਚ ਭੇਜਾਂਗੇ, ਆਪਦੇ ਪਰਿਵਾਰਾਂ ਨੂੰ ਆਪ ਬਰਬਾਦ ਕਰਾਂਗੇ। ਇਹਦੀ ਤਰਫਦਾਰੀ ਕਰਨ ਨਾਲ, ਸਰਕਾਰ ਦੀ ਤਰਫਦਾਰੀ ਕਰਨ ਨਾਲ ਮਿਲਣਾ ਕੁਝ ਨਹੀਂ। ਸਿੱਖਿਆ ਮੰਤਰੀ ਤੋਂ ਵੱਧ ਤੋਂ ਵੱਧ ਪੰਜ ਚਾਰ ਬਦਲੀਆਂ ਕਰਵਾ ਲਿਆਉਂਗੇ, ਬੱਲੇ ਬੱਲੇ ਜੇ ਕਰਵਾ ਲਿਆਉਂਗੇ, ਦੋ ਚਾਰ ਫੋਟੋਆਂ ਜਿਹੀਆਂ ਕਰਵਾ ਲਿਆਉਂਗੇ, ਉਹਦੇ ਨਾਲ ਕੁਛ ਨਹੀਂ, ਉਹਦੇ ਨਾਲ ਘਰ ਨਹੀਂ ਭਰਦੇ ਹੁੰਦੇ, ਉਹਦੇ ਨਾਲ ਘਰ ਨਹੀਂ, ਉਹਦੇ ਨਾਲ ਸਕੂਨ ਨਹੀਂ ਮਿਲਦਾ ਹੁੰਦਾ। ਗੱਲ ਤਾਂ ਇਹ ਆ, ਘਰ ਵੀ ਤੁਸੀਂ ਟੇਢੇ ਵਿੰਗੇ ਤਰੀਕੇ ਨਾਲ ਭਰ ਲਓਗੇ, ਕੋਈ ਗੱਲ ਨਹੀਂ, ਪਰ ਸਕੂਨ ਨਹੀਂ ਮਿਲਦਾ ਹੁੰਦਾ। ਸਕੂਨ ਮਿਲਦਾ ਹੁੰਦਾ ਆਪਦੇ ਲੋਕਾਂ ਦੀ ਅਸਲੀ ਮੰਗ ਨੂੰ ਖੜ੍ਹਾ ਕਰਨਾ। ਦੇਖੋ, ਆਮ ਲੋਕਾਂ ਦਾ ਦੋਸ਼ ਨਹੀਂ ਸੀ। ਜੇ ਤੁਸੀਂ ਉਹਨਾਂ ਨੂੰ ਕਿਹਾ ਵੀ ਹਾਰ ਪਵਾ ਲਓ, ਵਿਚਾਰਿਆਂ ਨੇ ਪਵਾ ਲਏ, ਉਹਨਾਂ ਨੂੰ ਕੀ ਪਤਾ ਸੀ। ਉਹਨਾਂ ਨੂੰ ਤੁਸੀਂ ਕਿਹਾ ਵੀ ਡੀਜੇ ਲਾ ਲਓ, ਚੱਕ ਦੋ ਫੱਟੇ, ਵਿਲੱਖਣ ਇਤਿਹਾਸਕ ਜਿੱਤ ਹੋ ਗਈ, ਇਤਿਹਾਸਕ, ਤਾਂ ਉਹਨਾਂ ਨੇ ਵਿਚਾਰਿਆਂ ਨੇ ਇਤਿਹਾਸਕ ਜਿੱਤ ਮੰਨ ਲਈ। ਜੇ ਉਹਨਾਂ ਨੂੰ ਦੱਸੋਗੇ ਵੀ ਇਹ ਇਤਿਹਾਸਕ ਜਿੱਤ ਨਹੀਂ, ਇਹਦੇ ਵਿੱਚ ਸਿਰਫ ਇੰਨਾ ਕੁ ਕੁਛ ਹੋਇਆ, ਇੰਨਾ ਇੰਨਾ ਰਹਿੰਦਾ, ਆਪਾਂ ਲਵਾਂਗੇ, ਤਾਂ ਲੋਕ ਆਖਣਗੇ ਠੀਕ ਹੈ, ਲਵਾਂਗੇ ਜੀ।
ਅਗਵਾਈ ਕਰਨ ਵਾਲਿਆਂ ਦਾ ਫਰਜ਼ ਹੁੰਦਾ ਆਪਣੀ ਅਸਲੀ ਗੱਲ ਨੂੰ ਪੇਸ਼ ਕਰਨਾ। ਹੁਣ ਜੇ ਮੈਂ ਇੱਥੇ ਇੰਨੀ ਲੜਾਈ ਔਖੀ ਲੜ ਰਿਹਾ, ਸਾਡੀ ਟੀਮ ਸੂਬਾ ਪ੍ਰਧਾਨ ਮਨਪ੍ਰੀਤ ਸਿੰਘ ਮੋਗਾ ਦੀ ਅਗਵਾਈ ਦੇ ਵਿੱਚ ਇਹ ਸਾਰਾ ਕੰਮ ਕਰ ਰਹੀ ਆ, ਤਾਂ ਸਾਡਾ ਫਰਜ਼ ਬਣਦਾ ਸੀ ਇੱਥੇ ਵੀ ਜਦੋਂ ਸਾਨੂੰ ਗਿਆਨ ਹੈ, ਸਾਨੂੰ ਪਤਾ ਵੀ ਆਹ ਚੀਜ਼ ਰਹਿੰਦੀ ਹੈ, ਤਾਂ ਅਗਵਾਈ ਕਰੀਏ ਲੋਕਾਂ ਦੀ, ਲੋਕਾਂ ਨੂੰ ਪਿੱਠ ਨਾ ਦਿਖਾਈਏ, ਲੋਕਾਂ ਨੂੰ ਬੇਵਕੂਫ ਨਾ ਬਣਾਈਏ ਆਪਦੇ ਲੋਕਾਂ ਨੂੰ, ਤਾਂ ਅਸਲੀ ਗੱਲ 'ਤੇ ਖੜੀਏ। ਅਤੇ ਅੱਜ ਖੜ੍ਹੇ ਹਾਂ, ਸਕੂਨ ਵੀ ਮਿਲ ਰਿਹਾ। ਹੁਣ ਮੈਨੂੰ ਐਂ ਗੱਲ ਨਹੀਂ ਹੁੰਦੀ ਵੀ ਮੈਨੂੰ ਕੁਛ ਮਿਲੇ, ਵੀ ਪ੍ਰਾਪਤੀ ਹੋ ਜੇ ਜਾਂ ਇਹ ਹੋ ਜੇ। ਮੇਰੇ ਮਨ 'ਚ ਅੱਜ ਸਕੂਨ ਹੈ, ਸਾਡੀ ਟੀਮ ਦੇ ਸਾਰੀ ਦੇ ਮਨ 'ਚ ਸਕੂਨ ਹੈ ਵੀ ਅਸੀਂ ਆਪਦੀ ਉਹ ਲੜਾਈ ਜਿਹੜੀ ਸਰਕਾਰ ਨੇ ਪ੍ਰੋਪੋਗੰਡਾ ਕਰਕੇ ਖਤਮ ਕਰਤੀ ਸੀ, ਸਾਡੇ ਲੋਕਾਂ ਨੂੰ ਉਲਝਾ ਲਿਆ ਸੀ ਗੱਲਾਂ ਬਾਤਾਂ 'ਚ, ਸਾਡੇ ਲੋਕਾਂ ਨੂੰ ਵਿਚਾਰਿਆਂ ਨੂੰ ਬੁੱਧੂ ਜਿਹਾ ਬਣਾ ਕੇ ਪੇਸ਼ ਕਰਤਾ ਸੀ, ਸਾਡੇ ਲੋਕਾਂ ਨੂੰ ਐਂ ਜੇ ਪੇਸ਼ ਕਰਤਾ ਸੀ ਵੀ ਇਹ ਇੰਨੇ ਕੁ ਜੋਗਰੇ ਹੀ ਨੇ, ਬਸ ਇੰਨੇ ਕੁ ਦੇ ਲਾਇਕ ਨੇ ਇਹ, ਇੱਦੋਂ ਵੱਧ ਇਹ ਲਾਇਕ ਨਹੀਂ। ਅੱਛਾ, ਸਮਾਜ ਵੀ ਸਾਨੂੰ ਜਦੋਂ ਸਾਡੇ ਢੋਲ ਡੱਗਿਆਂ ਨੂੰ ਦੇਖਦਾ ਸੀ, ਉਹ ਵੀ ਪ੍ਰਵਾਨ ਕਰਨ ਲੱਗਿਆ ਸੀਗਾ ਵੀ ਅੱਛਾ ਇਹ ਇੰਨੇ ਕੁ ਦੇ ਲਾਇਕ ਸੀ, ਚੱਲ ਇਹਨਾਂ ਨੂੰ ਮਿਲ ਗਿਆ। ਸਾਡੀ ਲੜਾਈ ਨੇ ਇਹ ਸਾਰੀਆਂ ਤਿੱਥਾਂ ਨੂੰ, ਇਹ ਸਾਰੀਆਂ ਗੱਲਾਂ ਨੂੰ ਤੋੜਿਆ। ਅਸੀਂ ਆਮ ਲੋਕਾਂ ਤੋਂ, ਸਮਾਜ 'ਚੋਂ, ਸਕੂਲਾਂ 'ਚੋਂ, ਰੈਗੂਲਰ ਸਟਾਫ ਤੋਂ, ਵਿਭਾਗ ਤੋਂ, ਸਾਰੇ ਤੋਂ ਇਹ ਕਹਾਉਣ 'ਚ ਕਾਮਯਾਬ ਰਹੇ ਹਾਂ ਵੀ ਸਾਰਾ ਕੁਛ ਨਹੀਂ ਮਿਲਿਆ, ਹਜੇ ਤਾਂ ਬਹੁਤ ਕੁਛ ਪਿਆ ਗਾ। ਸੋ ਜੇ ਕਿਸੇ ਨੂੰ ਐਂ ਭੁਲੇਖਾ ਗਾ ਵੀ ਇਹ ਹੌਲੀ ਹੌਲੀ ਲਾਗੂ ਹੋ ਜਾਊਗਾ, ਇਹਦੇ ਵਿੱਚ ਨਾ ਜਿਹੜੇ ਆਪਾਂ ਨੂੰ ਜੁਆਇਨਿੰਗ ਲੈਟਰ ਮਿਲਿਆ, ਇਹਦੇ ਵਿੱਚ ਕੋਈ ਇਹੋ ਜਿਹੀ ਗੱਲ ਨਹੀਂ ਹੈ ਦੋਸਤੋ। ਸਿੱਧੀ ਪੰਜਾਬੀ 'ਚ ਮੈਂ ਤੁਹਾਨੂੰ ਦੱਸਦਾ ਵੀ ਜਿਹੜੀ ਹੌਲੀ ਹੌਲੀ ਲਾਗੂ ਕਰਨ ਦੀ ਪ੍ਰਵਾਨਗੀ ਦਿੰਦੀ ਹੋਵੇ, ਲਾਗੂ ਕਰਨ ਦੀਆਂ ਹੌਲੀ ਹੌਲੀ ਆਹ ਚੀਜ਼ਾਂ ਮਿਲ ਜਾਣਗੀਆਂ, ਫਿਰ ਆਹ ਚੀਜ਼ਾਂ ਮਿਲ ਜਾਣਗੀਆਂ, ਫਿਰ ਆਹ ਚੀਜ਼ਾਂ ਮਿਲ ਜਾਣਗੀਆਂ। ਉਹਨਾਂ ਦੀ ਇੱਕ ਚੀਜ਼ ਹੁੰਦੀ ਆ ਲੈਟਰ ਦੇ ਵਿੱਚ ਲਿਖੀ ਹੋਈ, ਉਹਦੇ ਆਧਾਰ 'ਤੇ ਹੁੰਦਾ। ਜਿਵੇਂ ਹੁਣ ਕੋਈ ਰੈਗੂਲਰ ਹੁੰਦਾ ਮੁਲਾਜ਼ਮ, ਪਹਿਲਾਂ ਉਹਨੂੰ ਬੇਸਿਕ ਪੇ ਮਿਲਦੀ ਆ, ਉਹਦੇ ਲੈਟਰਾਂ ਦੇ ਵਿੱਚ, ਉਹਦੇ ਨੋਟੀਫਿਕੇਸ਼ਨ 'ਚ ਲਿਖਿਆ ਹੁੰਦਾ ਵੀ ਪਹਿਲਾਂ ਬੇਸਿਕ ਪੇ ਮਿਲੂਗੀ, ਫਿਰ 3 ਸਾਲ ਦਾ ਪ੍ਰੋਬੇਸ਼ਨ ਲਾਗੂ ਹੋਊਗਾ, ਪ੍ਰੋਬੇਸ਼ਨ ਪੂਰਾ ਹੋਣ ਤੋਂ ਬਾਅਦ ਸਾਰੇ ਭੱਤੇ ਮਿਲਣਗੇ। ਉਹ ਸਾਰੀਆਂ ਚੀਜ਼ਾਂ ਹੁੰਦੀਆਂ। ਉਹ ਸਾਡੇ ਪੈਟਰਨ ਨਹੀਂ ਹੈਗਾ। ਸਾਡਾ ਪੈਟਰਨ ਇਹੀ ਹੈ ਵੀ ਆਹ ਚੱਕੋ ਸਿੱਧੀ ਤਨਖਾਹ ਇੰਨੀ, ਫਿਰ ਇਹ 'ਤੇ ਹਰ ਸਾਲ 5% ਇੰਕਰੀਮੈਂਟ। ਸਿਰਫ ਸਾਡਾ ਇਹ ਪੈਟਰਨ ਹੈ, ਹੋਰ ਕੁਛ ਨਹੀਂ ਹੈਗਾ। ਸੋ ਇਹ ਸਾਰੀਆਂ ਗੱਲਾਂ ਤੁਸੀਂ ਸਮਝ ਗਏ ਹੋ। ਅਸੀਂ ਆਪਦੀ ਲੜਾਈ ਅੱਜ ਵੀ ਜਿੱਤੇ ਹਾਂ, ਅੱਗੇ ਵੀ ਜਿੱਤੇ ਹਾਂ, ਜਿੱਤੇ ਰਹਾਂਗੇ। ਜੇ ਸਾਥ ਦਿਓਗੇ ਤਾਂ ਜਿੱਤ, ਜਿਹੜੀ ਲੜਾਈ ਅਸੀਂ ਉਜਾਗਰ ਕਰੀ ਹੈ, ਉਹਨੂੰ ਜਿੱਤ 'ਚ ਬਦਲ ਕੇ ਸਾਰਿਆਂ ਨੂੰ ਲਾਭ ਮਿਲਣਗੇ। ਜੇ ਨਹੀਂ ਸਾਥ ਦਿਓਗੇ ਤਾਂ ਮਤਲਬ ਅਸੀਂ 2 ਮਹੀਨੇ ਹੋਰ ਰਹਿ ਗਏ ਚੋਣ ਜਾਬਤੇ ਤੱਕ, ਲੜਾਈ ਲੜਾਂਗੇ ਸਿਰੇ ਤੱਕ, ਤਾਂ ਉਦੋਂ ਜਿਹੜਾ ਤੁਹਾਨੂੰ ਮਿਲੀ ਜਾਂਦਾ ਉਹ ਸਾਨੂੰ ਵੀ ਮਿਲਦਾ ਰਹਿ ਜਾਊਗਾ। ਕਾਫਲੇ ਵੱਡੇ ਕਰ ਲਓਗੇ ਤਾਂ ਜੰਗ ਜਿੱਤ ਜਾਓਗੇ, ਜੇ ਸਰਕਾਰ ਦੀ ਤਰਫਦਾਰੀ ਕਰੀ ਜਾਓਗੇ ਤਾਂ ਉਹਦੇ ਨਾਲ ਸਕੂਨ ਨਹੀਂ ਮਿਲਣਾ, ਲੋਕਾਂ ਦੇ ਲਈ ਗਦਾਰੀ ਵਾਲਾ ਕੰਮ ਹੋਊਗਾ। ਸੋ ਵੱਧ ਸ਼ਬਦ ਬੋਲ ਗਏ ਤਾਂ ਮਾਫ ਕਰਿਓ। ਹੁਣ ਇਹ ਕਿਸੇ ਦੇ ਖਿਲਾਫ ਨਹੀਂ ਹੈਗੇ, ਇਹ ਮੇਰੇ ਨੋਰਮਲ ਸ਼ਬਦ ਹੁੰਦੇ ਆ। ਕੋਈ ਆਪਦੇ ਆਪਦੇ ਐਂ ਨਾ ਲਈ ਜਾਵੇ ਵੀ ਮੇਰੇ ਖਿਲਾਫ ਹੈ। ਜਿਹਨੂੰ ਲੱਗਦਾ ਹੁੰਦਾ ਵੀ ਅਸੀਂ ਖਿਲਾਫ ਕਿਸੇ ਦੇ, ਸਾਡੇ ਖਿਲਾਫ ਬੋਲਦਾ, ਉਹ ਐਂ ਸਮਝ ਲਿਆ ਕਰੇ ਵੀ ਸਾਡੇ ਖਿਲਾਫ ਨਹੀਂ ਹੈਗੇ। ਅਸੀਂ ਐਂ ਸੋਚ ਕੇ ਵੀ ਨਹੀਂ ਬੋਲਦੇ। ਹੁਣ ਅਸੀਂ ਉਹੋ ਜਿਹੇ ਬੰਦਿਆਂ ਨੂੰ ਇਗਨੋਰ ਕਰਤਾ ਵੀ ਜਿਹੜੇ ਨਾ ਤਾਂ ਸਮਝੇ ਆ ਕਦੇ ਜ਼ਿੰਦਗੀ 'ਚ, ਨਾ ਸਮਝਣ, ਉਹੋ ਜਿਹਿਆਂ ਨੂੰ ਅਸੀਂ ਇਗਨੋਰ ਕਰਤਾ।
ਉਹੋ ਜਿਹਿਆਂ ਵਾਸਤੇ ਤਾਂ ਮੈਂ ਇੱਥੇ ਇੰਨੀ ਠੰਡ 'ਚ ਬੈਠਾ ਹੋਇਆ ਨਾ, ਬੇਨਤੀ ਕਰਦਾ ਸਾਰੇ ਲੋਕਾਂ ਨੂੰ ਵੀ ਇੱਕ ਭਾਵਨਾ ਬਣਾਓ ਮਨ 'ਚ ਉਹੋ ਜਿਹੇ ਬੰਦਿਆਂ ਵਾਸਤੇ, ਇੱਕ ਅਰਦਾਸ ਕਰੋ ਪਰਮਾਤਮਾ ਅੱਗੇ ਉਹੋ ਜਿਹੇ ਬੰਦਿਆਂ ਵਾਸਤੇ ਵੀ ਉਹ ਜਿਹੜੀਆਂ ਆਹ ਭਰਤੀਆਂ ਬਹਾਲ ਹੋਈਆਂ ਨੇ 2364 ਵਗੈਰਾ ਜਿਹੜੀ ਕੋਈ ਹੈਗੀ ਆ, ਉਹਦੇ ਵਿੱਚ ਲੰਘ ਜਾਣ, ਉਹਨਾਂ ਦਾ ਵੀ ਫਾਇਦਾ ਹੋ ਜੇ ਪਰਮਾਤਮਾ ਕਰੇ, ਅਤੇ ਸਾਡੇ ਲੋਕਾਂ ਦਾ ਵੀ ਫਾਇਦਾ ਅਸੀਂ ਕਰਵਾ ਲਈਏ ਮਗਰੋਂ। ਮੈਂ ਤਾਂ ਇਹੋ ਜਿਹੀ ਫੀਲਿੰਗ ਲਈ ਬੈਠਾ ਅੱਜ ਦੇ ਸਮੇਂ 'ਚ। ਸੋ ਮੈਂ ਤਾਂ ਕਿਸੇ ਦਾ ਕਿੱਡਾ ਵੱਡਾ ਚੰਗਾ ਭਲਾ ਸੋਚੀ ਜਾਂਦਾ ਵੀ ਇੰਨਾ ਭਲਾ ਹੋ ਜੇ ਮੇਰੇ ਭੈਣ ਭਰਾਵਾਂ ਦਾ। ਸੋ ਮਾਫ ਕਰਿਓ ਜੇ ਕਿਸੇ ਦੇ ਖਿਲਾਫ ਸ਼ਬਦ ਬੋਲਿਆ ਗਿਆ, ਮੇਰੀ ਭਾਵਨਾ ਹੈ ਨਹੀਂ। ਸਾਥ ਦਿਓ ਵੀ, ਜੇ ਸਾਥ ਨਹੀਂ ਦਿਓਗੇ, ਸਮਾਂ ਖੁੰਝਾ ਲਿਆ ਨਾ ਤੁਸੀਂ, ਵੇਲੇ ਨੂੰ ਪਛਤਾਓਗੇ, ਬੜਾ ਵੇਲੇ ਨੂੰ ਪਛਤਾਓਗੇ। ਪਹਿਲਾਂ ਵੀ ਕੰਧਾਂ 'ਚ ਟੱਕਰਾਂ ਮਾਰੀਆਂ, ਫਿਰ ਵੀ ਮਾਰੋਗੇ। ਕੱਚੇ ਕੱਚੇ ਨਾ ਰਹੋ ਯਾਰ, ਕੱਚੇ ਸੱਚੀਓ ਅਕਲ ਵਾਲੇ ਪਾਸਿਓਂ ਪੱਕੇ ਹੋਵੋ। ਮੇਰੀ ਗੱਲ ਨੂੰ ਨਾ ਟੌਰਚਰ ਜਿਹੇ ਤਰੀਕੇ ਨਾਲ ਵੀ ਨਾ ਲਿਆ ਕਰੋ ਵੀ ਹੁਣ ਇਹ ਐਂ ਕਹਿੰਦਾ ਸਾਡੇ ਖਿਲਾਫ ਜੇ ਜਾਂਦੀ ਆ। ਨਹੀਂ, ਮੈਨੂੰ ਇੱਥੋਂ ਕਹਿਣੀ ਪਊਗੀ, ਫਿਰ ਮੈਂ ਹੋਰ ਕੀ ਕਹਾਂ, ਹੋਰ ਕੀ ਕਹਾਂ ਵੀ ਊਂ ਤਾਂ ਸਾਰਾ ਕੁਛ ਵਧੀਆ ਵਧੀਆ ਹੈਗਾ, ਸਾਰੇ ਵਧੀਆ ਵਧੀਆ, ਸਭ ਕੁਛ ਵਧੀਆ ਵਧੀਆ ਹੋਈ ਜਾਂਦਾ, ਫਿਰ ਤੁਹਾਨੂੰ ਲੱਗਣਾ ਹੀ ਨਹੀਂ ਵੀ ਘਾਟ ਕਿੱਥੇ ਹੈਗੀ। ਘਾਟ ਮੈਨੂੰ ਨੋਟ ਕਰਾਉਣੀ ਪਊਗੀ। ਜਿਹੜੀ ਮੈਂ ਘਾਟ ਨੋਟ ਕਰਾ ਰਿਹਾ, ਉਹਨੂੰ ਐਂ ਨਾ ਸਮਝਿਆ ਕਰੋ ਵੀ ਇਹ ਸਾਡੇ ਤੋਂ ਘਾਟ ਰਹਿ ਗਈ ਅਤੇ ਹੁਣ ਸਾਡੀ ਇੱਥੇ ਨਮੋਸ਼ੀ ਜਿਹੀ ਹੁੰਦੀ ਹੈ। ਆਗੂਆਂ ਨੂੰ ਨਹੀਂ ਇਹ ਸੋਚਣਾ ਹੁੰਦਾ, ਆਗੂਆਂ ਨੇ ਸਮੇਂ ਅਨੁਸਾਰ ਟਰਨਿੰਗ ਪੁਆਇੰਟ ਲੈਣੇ ਹੁੰਦੇ ਨੇ, ਚੇਂਜ ਕਰਨੀਆਂ ਹੁੰਦੀਆਂ ਪਲਾਨਿੰਗਜ਼, ਸਮਝੌਤੇ, ਹਾਲਾਤ, ਸਾਰਾ ਕੁਛ ਚੇਂਜ ਕਰਨਾ। ਆਗੂਆਂ ਨੇ ਬੜਾ ਫਲੈਕਸੀਬਲ ਤਰੀਕੇ ਨਾਲ ਸੋਚਣਾ ਹੁੰਦਾ। ਆਗੂਆਂ ਨੇ ਨਾ ਉਹ ਨਹੀਂ ਹੋਣਾ ਹੁੰਦਾ ਕਠੋਰ ਜਾਂ ਮਤਲਬ ਜਿੱਦੀ ਜਿਹਾ ਨਹੀਂ ਹੋਣਾ ਹੁੰਦਾ ਵੀ ਜਿਹੜੀ ਕਹਿ ਤੀ ਉਹੀ ਕਰ ਲਈ, ਐਂ ਨਹੀਂ ਹੋਣਾ ਹੁੰਦਾ ਕਦੇ ਵੀ। ਮੈਂ ਨਾ ਆਖਰੀ ਗੱਲ ਦੱਸਦਾ, ਮੈਂ ਜਦੋਂ ਮੋਹਾਲੀ ਧਰਨਾ ਲੱਗਿਆ ਸੀ, ਮੇਰੇ ਵੱਲ ਕਈ ਵਾਰ ਸਵਾਲ ਵੀ ਆ ਜਾਂਦੇ ਆ ਵੀ ਇੰਦਰ ਜੀ ਤੈਨੂੰ ਸਵਾਲ ਆ ਵੀ ਤੁਸੀਂ ਉੱਥੇ ਮੋਹਾਲੀ ਧਰਨਾ ਲਾਉਣ ਵੇਲੇ ਗਏ ਸੀ, ਮਗਰੋਂ ਨਹੀਂ ਗਏ। ਹੁਣ ਜਦੋਂ ਮੈਂ ਉੱਥੇ ਗਿਆ ਸੀ, ਮੈਂ ਫਲੈਕਸੀਬਲ ਆ, ਮੈਂ ਕਿਸੇ ਨਾਲ ਦੁਸ਼ਮਣੀ ਜਿਹੀ ਨਹੀਂ ਰੱਖਦਾ ਹੁੰਦਾ। ਮੈਨੂੰ ਬੁਲਾ ਲਿਆ, ਕਹਿੰਦੇ ਵੀ ਸਾਡੇ ਨਾਲ ਸਹਿਯੋਗ ਕਰੋ। ਮੈਂ ਕਿਹਾ ਜੀ ਕਰੇ ਆਉਣੇ ਆ, ਪਰ ਮੈਂ ਕਿਹਾ ਵੀ ਮੰਗ ਕੀ ਆ? ਮੰਗ ਕਹਿੰਦੇ ਇਹ ਆ ਵੀ ਜਿਹੜੇ ਬੰਦੇ ਮਗਰ ਰਹਿ ਜਾਣਗੇ ਉਹਨਾਂ ਦੀ ਤਨਖਾਹ ਚੰਗੀ ਹੋ ਜੇ, ਪਰ ਉੱਥੇ ਜਾ ਕੇ ਕਹਿੰਦੇ ਪੇਪਰ ਰੱਦ ਕਰੋ। ਫਿਰ ਉਹ ਪੇਪਰ ਰੱਦ ਕਰਨ ਵਾਲੀ ਮੰਗ ਨਾਲ ਆਪਾਂ ਸਹਿਮਤ ਨਹੀਂ ਸੀਗੇ। ਆਪਾਂ ਇਸ ਮੰਗ ਨਾਲ ਸਹਿਮਤ ਸੀ ਵੀ ਜੇ ਮਗਰ ਕੋਈ ਰਹਿ ਗਿਆ ਤਾਂ ਉਹਨਾਂ ਦੀ ਤਨਖਾਹ 'ਚ ਬੜ੍ਹੋਤਰੀ ਹੋ ਜੇ, ਵੱਧ ਜੇ ਤਨਖਾਹ ਉਹਨਾਂ ਦੀ, ਉਹਨਾਂ ਨੂੰ ਵੀ ਸਕੂਨ ਮਿਲੇ। ਸੋ ਉੱਥੇ ਆਪਣੀ ਮੰਗ ਤੋਂ ਉਲਟ ਮੰਗ ਚੱਲ ਪਈ, ਰੌਲਾ ਰੱਪਾ ਹੋਰ ਹੀ ਚੱਲ ਪਿਆ, ਉਹ ਆਪਾਂ ਨੂੰ ਸਕੂਨ ਨਹੀਂ ਦਿੰਦੀ ਸੀ, ਆਪਾਂ ਵਾਪਸ ਆ ਗਏ। ਸਿੱਧੀ ਜਿਹੀ ਪੰਜਾਬੀ 'ਚ ਗੱਲ ਸਮਝਣ ਵਾਲੀ ਆ ਇਹ, ਇੰਨੀ ਕੁ। ਸੋ ਮੈਂ ਇੱਥੇ ਇਹ ਕਹਿਣਾ ਚਾਹੁੰਦਾ ਵੀ ਮੈਂ ਫਲੈਕਸੀਬਲ ਆ, ਮੈਂ ਕਿਤੇ ਕਿਤੇ ਆਏਂ ਨਾ ਕਿੱਲ ਵਾਂਗੂ ਧੌਣ 'ਚ ਕਿੱਲਾ ਨਹੀਂ ਰੱਖਦਾ ਹੁੰਦਾ ਵੀ ਮੈਂ ਜਿੱਥੇ ਆ ਲੋਕਾਂ ਦੇ ਹਿੱਤ ਦੀ ਗੱਲ ਹੋਵੇ ਉੱਥੇ ਖੜ੍ਹਨ ਲਈ ਭੰਮਣਾ ਪੈਂਦਾ ਤਾਂ ਭੰਮ ਜਾਂਦੇ ਹੁੰਦੇ ਆ। ਸੋ ਇਹੀ ਰੂਲ ਹੈ ਜਦੋਂ ਆਪਦੇ ਹਿੱਤਾਂ ਲਈ ਖੜ੍ਹਨਾ ਹੈਗਾ, ਲੋਕਾਂ ਦੇ ਹਿੱਤਾਂ ਲਈ ਖੜ੍ਹਨਾ ਹੈਗਾ। ਸੋ ਬਹੁਤ ਧੰਨਵਾਦ ਜੀ।